ਗੁਰੂ ਨਾਨਕ ਦੇਵ ਜੀ। ਅੱਗੇ ਸਾਖੀ ਇੱਕ ਪਹਾੜ ਦੀ ਚੱਲੀ। ਤਾਂ ਗੁਰੂ ਨਾਨਕ ਜੀ ਤੇ ਮਰਦਾਨਾ ਤੇ ਗੁਰੂ ਜੀ ਮੈਂ ਅੱਲਲਾ ਪਰਬਤ
ਅੰਤਰ ਧਿਆਨ ਹੋਏ ਤਾਂ ਇੱਕ ਜੰਗਲ ਪਰਬਤ ਉੱਪਰ ਜਾਏ ਖੜ੍ਹੇ ਹੋਏ। ਤਾਂ ਮਰਦਾਨੇ ਪੁੱਛਿਆ, ਗੁਰੂ ਜੀ, ਹੁਣ ਅਸੀਂ ਕਿਤਨੇ ਯੋਜਨ ਆਏ ਹਾਂ? ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅਸੀਂ 16 ਲੱਖ ਯੋਜਨ ਆਏ ਹਾਂ। ਤਾਂ ਫਿਰ ਮਰਦਾਨੇ ਪੁੱਛਿਆ, ਜੀ ਅਸੀਂ ਧਰਤੀ ਪਾਸੋਂ ਸਭੇ ਕਿਤਨੇ ਯੋਜਨ ਆਏ ਹਾਂ ਜੀ? ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਮਰਦਾਨਾ, ਅਸੀਂ 17,48,000 ਯੋਜਨ ਧਰਤੀ ਤੋਂ ਆਏ ਹਾਂ। ਮਰਦਾਨੇ ਕਿਹਾ, ਜੀ ਹੁਣ ਅੱਗੇ ਵੀ ਚੱਲੋਗੇ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅਸਾਂ ਅੱਗੇ ਜ਼ਰੂਰ ਹੀ ਜਾਣਾ ਹੈ। ਤਾਂ ਮਰਦਾਨੇ ਆਖਿਆ, ਜੀ ਅੱਗੇ ਕਿਹੜੀ ਜਗ੍ਹਾ ਹੈ? ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਅੱਗੇ ਧਰੂ ਭਗਤ ਦਾ ਮੰਡਲ ਹੈ। ਤਾਂ ਮਰਦਾਨੇ ਆਖਿਆ, ਜੀ ਇੱਥੋਂ ਧਰੂ ਭਗਤ ਦਾ ਮੰਡਲ ਕਿਤਨਾ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਿਆ, ਧਰੂ ਦਾ ਮੰਡਲ ਦੂਰ ਹੈ। ਫਿਰ ਮਰਦਾਨੇ ਕਿਹਾ, ਜੀ ਚੱਲੋ ਜੀ। ਤਾਂ ਗੁਰੂ ਨਾਨਕ ਜੀ ਕਿਹਾ, ਚੱਲ ਭਾਈ ਮਰਦਾਨਾ, ਉਤਾਵਲਾ ਹੈ ਤਾਂ ਚੱਲ। ਜਾਂ ਉਸ ਜੰਗਲ ਦੇ ਵਿੱਚੋਂ ਗੁਰੂ ਜੀ ਅੰਤਰ ਧਿਆਨ ਹੋਏ ਤਾਂ ਦੇਖਿਆ ਕੈਲਾਸ਼ ਉੱਪਰ ਜਾਏ ਖੜ੍ਹੇ ਹੋਏ। ਜਾਂ ਮਰਦਾਨਾ ਦੇਖੇ ਤਾਂ ਕਿਆ ਦੇਖੇ ਜੋ ਤਾਰੇ ਨਜ਼ਰ ਨਹੀਂ ਆਉਂਦੇ। ਤਾਂ ਮਰਦਾਨੇ ਕਿਹਾ, ਜੀ ਹੁਣ ਤਾਂ ਤਾਰੇ ਵੀ ਨਹੀਂ ਦਿਸਦੇ। ਤਾਂ ਸ੍ਰੀ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਹੇਠ ਦੇਖ। ਤਾਂ ਮਰਦਾਨੇ ਨੇ ਹੇਠ ਨਜ਼ਰ ਕੀਤੀ ਤਾਂ ਸਭ ਤਾਰੇ ਹੇਠ ਨਜ਼ਰ ਆਉਂਦੇ ਹੈ। ਤਾਂ ਗੁਰੂ ਜੀ ਕਿਹਾ, ਮਰਦਾਨੇ, ਤਾਰੇ ਦੇਖੇ ਹੈ? ਤਾਂ ਮਰਦਾਨੇ ਕਿਹਾ, ਜੀ ਸਭ ਤਾਰੇ ਹੇਠ ਨਜ਼ਰ ਆਉਂਦੇ ਹਨ। ਅਤੇ ਗੁਰੂ ਜੀ, ਚੰਦ ਸੂਰਜ ਇਹ ਵੀ ਹੇਠ ਹਨ ਜੀ, ਇੱਥੇ ਚਾਂਦਨਾ ਕਾਹਦਾ ਹੈ? ਗੁਰੂ ਜੀ ਕਿਹਾ, ਮਰਦਾਨਾ, ਇੱਥੇ ਚਾਂਦਨਾ ਧਰੂ ਦਾ ਹੈ। ਤਾਂ ਮਰਦਾਨੇ ਪੁੱਛਿਆ, ਜੀ ਉਹ ਕਿੱਥੇ ਹੈ ਜੀ? ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਉਹ ਦੇਖ, ਜਿਹੜੀ ਉੱਚੀ ਪਹਾੜੀ ਨਜ਼ਰ ਆਉਂਦੀ ਹੈ, ਉਹ ਮੰਡਲ ਧਰੂ ਦਾ ਹੈ, ਉਸ ਦੇ ਉੱਪਰ ਧਰੂ ਭਗਤ ਹੈ। ਤਾਂ ਮਰਦਾਨੇ ਆਖਿਆ, ਗੁਰੂ ਜੀ, ਉਸ ਦੇ ਘਰ ਵਿੱਚ ਆਏ ਹਾਂ ਜੀ, ਤਾਂ ਹੁਣ ਚੱਲ ਕੇ ਦਰਸ਼ਨ ਕਰੀਏ ਜੀ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਉਤਾਵਲਾ ਨਾ ਹੋ। ਤਾਂ ਮਰਦਾਨੇ ਆਖਿਆ, ਭਲਾ ਗੁਰੂ ਜੀ। ਤਾਂ ਗੁਰੂ ਨਾਨਕ ਜੀ ਕਿਹਾ, ਕਿਉਂ ਬਾਲਾ? ਤਾਂ ਮੈਂ ਆਖਿਆ, ਜੀ ਜੋ ਤੁਹਾਡੀ ਰਜਾਈ। ਤਾਂ ਗੁਰੂ ਨਾਨਕ ਜੀ ਧਰੂ ਭਗਤ ਦੇ ਮੰਡਲ ਉੱਪਰ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।